ਦੋਸਤੋ, ਅੱਜ ਅਸੀਂ ਸਿੰਕਰੋਨਾਈਜੇਸ਼ਨ ਦੇ ਬਾਰੇ ਵਿੱਚ ਗੱਲ ਕਰਾਂਗੇ ਕਿ ਜੇਕਰ ਕੋਈ ਵੀ ਤੁਹਾਡੀ ਝੋਟੀ ਜਾਂ ਤੁਹਾਡੀ ਪਹਿਲਣ ਵਹਿੜ ਵਗੈਰਾ ਜਦੋਂ ਰਿਪੀਟਰ ਹੋ ਜਾਂਦੀ ਹੈ ਤਾਂ ਉਸ ਨੂੰ ਤੁਸੀਂ ਕਿਵੇਂ ਬਣਾ ਸਕਦੇ ਹੋ, ਕਿਵੇਂ ਆਰਟੀਫਿਸ਼ੀਅਲ ਤਰੀਕੇ ਨਾਲ ਉਹਨੂੰ ਤੁਸੀਂ ਹੀਟ 'ਚ ਲਿਆ ਕੇ ਬਣਾ ਸਕਦੇ ਹੋ। ਤਾਂ ਦੋਸਤੋ, ਆਪਾਂ ਕੁਝ ਇੰਜੈਕਸ਼ਨ ਲਏ ਨੇ, ਉਹਨਾਂ ਦੇ ਬਾਰੇ ਵਿੱਚ ਅੱਜ ਗੱਲ ਕਰਾਂਗੇ ਦੋਸਤੋ। ਦੋਸਤੋ, ਇੱਕ ਤਾਂ ਆਪਣੇ ਕੋਲ ਆ ਜਾਂਦਾ ਜੀ vatmate, ਠੀਕ ਹੈ ਦੋਸਤੋ। ਇੱਕ ਇੰਜੈਕਸ਼ਨ ਤੁਸੀਂ vatmate ਦਾ ਯੂਜ਼ ਕਰਨਾ ਹੈ ਸਿੰਕਰੋਨਾਈਜੇਸ਼ਨ ਦੇ ਵਿੱਚ, ਤੇ ਦੂਸਰਾ ਜਿਹੜਾ ਤੁਸੀਂ receptale ਦਾ ਜੀ। ਇਹ receptale ਤੇ ਜੋ ਆਪਣਾ vatmate ਆ, ਇਹਦਾ ਤੁਸੀਂ ਯੂਜ਼ ਕਰ ਸਕਦੇ ਹੋ। ਇਹਦੇ ਨਾਲ ਸਿੰਕਰੋਨਾਈਜੇਸ਼ਨ ਜਿਹੜੀ ਆ ਬਿਲਕੁਲ ਆਰਾਮ ਨਾਲ ਹੋ ਜਾਂਦੀ ਹੈ। ਕੋਰਸ ਹੁੰਦਾ ਹੈ ਕੋਈ ਅੱਠ ਤੋਂ ਦਸ ਦਿਨ ਦਾ, ਇਹਦੇ ਵਿੱਚ ਸਿੰਕਰੋਨਾਈਜੇਸ਼ਨ ਹੁੰਦੀ ਆ, ਠੀਕ ਹੈ ਜੀ। ਇਹਦੇ ਵਿੱਚ ਤੁਸੀਂ receptale ਦੇ ਦੋ ਤੇ ਹੋ ਸਕਦਾ vatmate ਦਾ ਵੀ ਤੁਹਾਨੂੰ ਦੋ ਟੀਕੇ ਲਾਉਣੇ ਪੈ ਜਾਣ। ਤੇ ਇਹਦੇ ਨਾਲ ਇਹ ਹੈ ਜੀ ਕਿ ਪਸ਼ੂ ਤੁਹਾਡਾ ਜੋ ਹੈ ਉਹਦੇ ਬਣਨ ਦੇ ਚਾਂਸ ਜਿਹੜੇ ਵੱਧ ਜਾਂਦੇ ਨੇ, ਠੀਕ ਹੈ ਦੋਸਤੋ। ਵੀਡੀਓ ਵਗੈਰਾ ਜਿਹੜੀ ਆ ਤੁਸੀਂ ਤੁਹਾਨੂੰ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਦੋਸਤੋ। ਧੰਨਵਾਦ ਜੀ।